ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਇੱਕ ਵਾਰ ਫਿਰ ਤੋਂ ਤੁਹਾਡੇ ਆਪਣੇ ਚੈਨਲ ਟਰੈਕਟਰ ਮੇਲਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਲੈ ਕੇ ਆਏ ਹਾਂ ਥ੍ਰੈਸ਼ਰ, ਵਿਕਾਊ ਹੈ ਜੀ। ਮਾਡਲ ਹੈ ਜੀ 2011, ਰੇਟ ਮੰਗੇ ਕਿਸਾਨ ਵੀਰ ਨੇ 42,000। ਏਰੀਆ ਜੀ ਦਿਉਣ ਖੇੜਾ ਮਲੋਟ। ਥ੍ਰੈਸ਼ਰ ਵਿਕਾਊ ਹੈ ਜੀ, ਮਾਡਲ ਹੈ 2011, ਰੇਟ ਹੈ ਜੀ 42,000। ਏਰੀਆ ਕਿਸਾਨ ਵੀਰ ਦਾ ਦਿਉਣ ਖੇੜਾ ਮਲੋਟ। ਕਿਸਾਨ ਵੀਰ ਦਾ ਨੰਬਰ ਹੈ ਜੀ 97801 70694, 97801 70694। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਥ੍ਰੈਸ਼ਰ ਖਰੀਦ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਜਮਾਂ ਵੀਡੀਓ ਦੇ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ ਤੇ 5 ਤੋਂ 7 ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਖੇਤੀਬਾੜੀ ਵਾਲੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਤੁਸੀਂ ਐਡ ਕਰਵਾ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਜਿਹੜੇ ਵੀਰ ਸਾਡੇ ਚੈਨਲ ਨਾਲ ਜੁੜ ਰਹੇ ਨੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਨੇ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ। ਇੱਕ ਇਕੱਲੀ ਮਸ਼ੀਨ ਵਿਕਾਊ ਹੈ ਜੀ। ਮਸ਼ੀਨ ਸਟੈਂਡਰਡ 513, ਮਾਡਲ ਹੈ ਜੀ 2010, ਰੇਟ ਮੰਗੇ ਜੀ 3,25,000। ਏਰੀਆ ਪਿੰਡ ਮੂਸਾ ਮਾਨਸਾ। 6 ਟਾਇਰ ਹੈ, ਨਾਲ ਦੇਣਗੇ। ਇਹਨਾਂ ਨੰਬਰ ਹੈ ਜੀ 87289 89887, 87289 89887। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ ਜੀ। ਅੱਗੇ ਜੀ ਸੋਨਾਲੀਕਾ DI 55, model ਹੈ ਜੀ 2004, ਰੇਟ ਮੰਗੇ ਕਿਸਾਨ ਵੀਰ ਨੇ 2,60,000। ਏਰੀਆ ਜੀ ਪਟਿਆਲਾ, ਟਾਇਰ 60 ਪੈਸੇ ਪਏ ਹੈ। ਸੋਨਾਲੀਕਾ DI 55 tract ਵਿਕਾਊ ਹੈ ਜੀ, ਮਾਡਲ ਹੈ 2004, ਰੇਟ ਮੰਗੇ ਕਿਸਾਨ ਵੀਰ ਨੇ 2,60,000। ਏਰੀਆ ਜੀ ਪਟਿਆਲਾ, ਟਾਇਰ 60 ਪੈਸੇ ਪਏ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 98142 60461।
60461, 98142 60461। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਆ। ਵੀਰੇ, ਪਹਿਲਾਂ ਡਿਟੇਲ ਚੈੱਕ ਕਰਿਆ ਕਰੋ, ਉਹਦੇ ਵਿੱਚ ਨੰਬਰ ਹੁੰਦਾ। ਜਿਹੜਾ ਅਸੀਂ ਜਮਾਂ ਥੱਲੇ ਨੰਬਰ ਕਹਿੰਦੇ ਹੁੰਦੇ ਆ ਨਾ, ਉਹ ਸਿਰਫ ਐਡ ਕਰਵਾਉਣ ਦੇ ਲਈ ਹੁੰਦਾ ਜੀ। ਇਸ ਕਰਕੇ ਤੁਸੀਂ ਸਾਰੇ ਵੀਰ ਪਹਿਲਾਂ ਡਿਟੇਲ ਚੈੱਕ ਕਰਿਆ ਕਰੋ, ਉਸ ਦੇ ਵਿੱਚ ਕਿਸਾਨ ਵੀਰਾਂ ਦੇ ਨੰਬਰ ਹੁੰਦੇ ਆ, ਉਹਨਾਂ ਤੇ ਫੋਨ ਲਾ ਕੇ ਗੱਲਬਾਤ ਕਰਿਆ ਕਰੋ ਜੀ। ਅੱਗੇ ਜੀ trali 11x7 ਦੀ, ਡਬਲ ਟੈਰੀ ਹੈ, ਜੈਕ ਵਾਲੀ ਹੈ। ਰੇਟ ਮੰਗੇ ਕਿਸਾਨ ਵੀਰ ਨੇ 90,000। ਬਹੁਤ ਸਾਫ਼ ਟਰਾਲੀ ਹੈ ਜੀ। ਟਰਾਲੀ ਵਿਕਾਊ ਹੈ ਜੀ, 11x7 ਦੀ, ਡਬਲ ਟੈਰੀ ਹੈ, ਜੈਕ ਵਾਲੀ ਹੈ। ਰੇਟ ਮੰਗਿਆ ਕਿਸਾਨ ਵੀਰ ਨੇ 90,000। ਬਹੁਤ ਸਾਫ਼ ਟਰਾਲੀ ਪਈ ਹੈ। ਕਿਸਾਨ ਵੀਰ ਦਾ ਨੰਬਰ ਹੈ ਜੀ 6280355160, 6280355160। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਟਰਾਲੀ ਖਰੀਦ ਸਕਦੇ ਹੋ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446, ਜੋ ਕਿ ਸਕਰੀਨ ਤੇ ਜਮਾਂ ਥੱਲੇ ਸ਼ੋਅ ਹੋ ਰਿਹਾ। ਉਸ ਨੰਬਰ ਤੇ ਤੁਸੀਂ ਵੀਡੀਓ ਬਣਾ ਕੇ ਭੇਜਣਾ ਚਾਹੁੰਦੇ ਹੋ ਤਾਂ ਸਾਨੂੰ ਡਿਟੇਲ ਲਿਖ ਕੇ ਦਿਖਾ ਸਕਦੇ ਹੋ ਜੀ। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ ਸਕੂਟਰ ਵਿਕਾਊ ਹੈ, ਮਾਡਲ ਹੈ ਜੀ 2000, ਰੇਟ ਮੰਗਿਆ ਕਿਸਾਨ ਵੀਰ ਨੇ 8500। ਪਿੰਡ ਹੈ ਜੀ ਕੋਹਾਲਾ, ਫਿਰੋਜ਼ਪੁਰ। ਸਕੂਟਰ ਵਿਕਾਊ ਹੈ ਜੀ, ਮਾਡਲ ਹੈ 2000, ਰੇਟ ਮੰਗਿਆ 8500, ਪਿੰਡ ਹੈ ਜੀ ਕੋਹਾਲਾ, ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ 81960 17713, 81960 17713। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਕੂਟਰ ਖਰੀਦ ਸਕਦੇ ਹੋ ਜੀ। ਸਾਡੇ ਚੈਨਲ ਦਾ ਨਾਂ Tractor mela ਜੀ, ਪੰਜਾਬੀ 'ਚ ਲਿਖ ਕੇ ਸਰਚ ਕਰਿਆ ਕਰੋ। ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣੀ ਹੈ ਤਾਂ ਸਾਡਾ WhatsApp number 9877988446, ਜੋ ਕਿ ਵੀਡੀਓ ਦੇ ਜਮ੍ਹਾਂ ਥੱਲੇ ਖੱਟੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ, ਉਸ ਨੰਬਰ ਤੇ 5 ਤੋਂ 7 ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਭੇਜ ਸਕਦੇ ਹੋ। ਜੇ ਕੋਈ ਵੀਰ ਵੀਡੀਓ ਬਣਾਉਣਾ ਚਾਹੁੰਦਾ ਤਾਂ ਫੋਨ ਟੇਢਾ ਕਰਕੇ ਬਣਾਇਆ ਕਰੋ ਜੀ ਤੇ ਫੁੱਲ ਡਿਟੇਲ ਲਿਖ ਕੇ ਭੇਜਿਆ ਕਰੋ ਜੀ।
ਤੇ ਮਾਰਕੀਟ ਦੇ ਹਿਸਾਬ ਨਾਲ ਹੀ ਰੇਟ ਰੱਖਿਆ ਕਰੋ। ਕਈ ਵੀਰ ਵਧਾ ਚੜ੍ਹਾ ਕੇ ਰੇਟ ਪਾਉਂਦੇ ਆ, ਸਾਨੂੰ ਫਿਰ ਫੋਨ ਜਾਂ ਮੈਸੇਜ ਕਰਕੇ ਵੀਰ ਪੁੱਛਦੇ ਕਿ ਇੰਨਾ ਰੇਟ ਹੈ। ਇਸ ਕਰਕੇ ਤੁਹਾਨੂੰ ਦੱਸ ਦਈਏ ਕਿ ਤੁਸੀਂ ਮਾਰਕੀਟ ਦੇ ਹਿਸਾਬ ਨਾਲ ਰੇਟ ਰੱਖਿਆ ਕਰੋ ਤਾਂ ਕਿ ਤੁਹਾਡਾ ਸੰਦ ਛੇਤੀ ਤੋਂ ਛੇਤੀ ਸੇਲ ਹੋ ਸਕੇ। ਅੱਗੇ ਜੀ KSA ਤੂੜੀ ਵਾਲੀ ਮਸ਼ੀਨ ਵਿਕਾਊ ਹੈ। ਮਾਡਲ ਹੈ ਜੀ 2012। ਰੇਟ ਮੰਗੇ ਜੀ ਕਿਸਾਨ ਵੀਰ ਨੇ 1,30,000। ਏਰੀਆ ਫਿਰੋਜ਼ਪੁਰ। KS ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ। ਮਾਡਲ ਹੈ ਜੀ 2012। ਰੇਟ ਮੰਗੇ ਕਿਸਾਨ ਵੀਰ ਨੇ 1,30,000। ਏਰੀਆ ਜੀ ਫਿਰੋਜ਼ਪੁਰ। ਕਿਸਾਨ ਵੀਰ ਦਾ ਨੰਬਰ ਹੈ 62394 77334, 62394 77334। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਸ਼ੀਨ ਖਰੀਦ ਸਕਦੇ ਹੋ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ। ਬਣੇ ਰਹੋ ਤੁਸੀਂ ਸਾਡੇ ਚੈਨਲ ਦੇ ਨਾਲ ਇਸੇ ਤਰ੍ਹਾਂ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਉਦ ਤੱਕ ਲਈ ਧੰਨਵਾਦ।